ਲੁੱਟ ਪੈ ਗਈ ਰਾਮ ਨਾਮ ਦੀ, ਪੈ ਗਈ ਰਾਮ ਨਾਮ ਦੀ, ਲੁੱਟ ਪੈ ਗਈ ਰਾਮ ਲੁੱਟ ਲੁੱਟ ਲੋ ਨਸੀਬਾਂ ਵਾਲੇ ਬੰਦਿਓ, ਲੁੱਟ ਪੈ ਗਈ ਰਾਮ ਨਾਮ ਦੀ। ਲੁੱਟ ਲੁੱਟ ਲੋ ਨਸੀਬਾਂ ਵਾਲੇ ਬੰਦਿਓ, ਲੁੱਟ ਪੈ ਗਈ ਰਾਮ ਨਾਮ ਦੀ। ਲੁੱਟ ਲੋ ਨਸੀਬਾਂ ਵਾਲੇ ਬੰਦਿਓ, ਲੁੱਟ ਪੈ ਗਈ ਰਾਮ ਨਾਮ ਦੀ। ਲੁੱਟ ਲੁੱਟ ਲੋ ਨਸੀਬਾਂ ਵਾਲੇ ਬੰਦਿਓ, ਲੁੱਟ ਪੈ ਗਈ ਰਾਮ ਨਾਮ। ਸੋ ਮਾਤਾ ਜੀ ਵੱਲੋਂ ਬੇਅੰਤ ਕੀਰਤਨ ਸਤਿਕਾਰ ਮੈਂ ਭੇਜੀ ਗਏ ਸਤਿਗੁਰੂ ਨਾਮ ਜਾਣੀ ਜਾਣਨੇ ਮਣਿਆ ਲੇਖੇ ਲਾਉਣ ਕਰੋ ਕਰੋ ਨਾਮ ਜਨ ਭਰੋਸਾ ਦਾਨ ਸਿੱਖੀ ਬਰਜਨ ਬਖਸ਼ਣ। ਸਤਿਗੁਰੂ ਜੀ ਬਾਣੀ ਬਾਣੀ ਦੇ ਧਾਨ ਮਿਲ ਲੋਕ ਸੁਖੀਏ ਪਰ ਲੋਕ ਸੁਹੇਲੇ ਕਰਨ। ਸੋ ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਭਾਈ, ਪਿਛਲੀ ਯੂਨਿਟ ਜਿਹੜੀ ਖੜ ਗਈ ਆ ਉਹਨੂੰ ਚਲਾਉਣ ਦੀ ਕਿਰਪਾਲਤਾ ਕਰੇ। ਤੇ ਬਾਰ-ਬਾਰ ਸੰਤ ਸਾਹਿਬ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਿੱਛੇ ਆਵਾਜ਼ ਨਹੀਂ ਜਾ ਰਹੀ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਅੱਜ ਦਾ ਜੋ ਨਗਰ ਕੀਰਤਨ ਹੈ, ਦੂਸਰੇ ਪੜਾਅ ਦੇ ਉੱਤੇ ਪਹੁੰਚ ਚੁੱਕਿਆ ਹੈ। ਸੋ ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਆਪਣੇ ਕੋਲੇ ਪੜਾਅ ਜ਼ਿਆਦੇ ਨੇ, ਸਮਾਂ ਸੀਮਤ ਹੈ, ਸੋ ਸਾਰੀਆਂ ਹੀ ਸੰਗਤਾਂ ਨਮਸਕਾਰ ਕਰਕੇ ਪੜਾਅ ਦੇ ਵਿੱਚ ਸਜਣ ਦੀ ਕਿਰਪਾ ਕਰੋ। ਇਸ ਪੜਾਅ ਦੇ ਉੱਪਰ ਵੀ ਢਾਡੀ ਜਥਾ ਗਿਆਨੀ ਸੰਦੀਪ ਸਿੰਘ ਜੀ ਅਣਖੀ ਤੇ ਉਹਨਾਂ ਦੇ ਸਾਥੀ ਤੁਹਾਨੂੰ ਪੱਚੀ ਮਿੰਟ ਵਾਸਤੇ ਇਤਿਹਾਸ ਸਰਵਣ ਕਰਾਉਣਗੇ। ਸੋ ਇੱਕ ਵਾਰ ਫਿਰ ਬੇਨਤੀ ਹੈ ਕਿ ਰੌਲੇ ਗੋਲੇ ਤੋਂ ਸੰਕੋਚ ਕਰਕੇ ਆਪਾਂ ਇਤਿਹਾਸ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਸਤਨਾਮ। ਵਾਹਿਗੁਰੂ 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 ਵਾਹਿਗੁਰੂ। ਸਤਨਾਮ।
ਹੈਲੋ, ਹਾਂਜੀ।
ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਖਾਲਸਾ ਸਾਧ ਸੰਗਤ ਜੀਓ, ਆਓ ਵੱਡੇ ਭਾਗਾਂ ਵਾਲੇ ਆ ਜੋ ਅੱਜ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਛਤਰ ਛਾਇਆ ਹੈ। ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ ਨਗਰ ਮਲਕ ਦੀਆਂ ਸੰਗਤਾਂ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀਆਂ ਦੇ ਪਾਵਨ ਪ੍ਰਕਾਸ਼ ਪੁਰਬ ਦਿਹਾੜੇ ਮਨਾ ਰਹੇ ਹੋ। ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਨਗਰ ਕੀਰਤਨ ਸਜੇ ਨੇ। ਦੂਜੇ ਦਰਬਾਰ ਤੇ ਪੜਾਅ ਤੇ ਆਪਾਂ ਪਹੁੰਚ ਚੁੱਕੇ ਆ, ਢਾਡੀ ਦਰਬਾਰ ਸ਼ੁਰੂ ਹੋ ਚੁੱਕਾ ਹੈ। ਮੈਂ ਭੈਣਾਂ ਤੇ ਬੀਬੀਆਂ ਨੂੰ ਬੇਨਤੀ ਕਰਾਂਗਾ ਵੀ ਚੁੱਪ ਦਾ ਦਾਨ ਬਖਸ਼ਿਸ਼ ਕਰਕੇ ਬੈਠਣ ਦੀ ਕਿਰਪਾਲਤਾ ਕਰੋ। ਉਧਰ ਜਿਹੜੇ ਵੀਰ ਮੇਰੇ ਵੀਰ ਖੜੇ ਵੀ ਹਨ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆ ਕੇ ਸਜਣ ਦੀ ਕਿਰਪਾਲਤਾ ਕਰੋ। ਆਪਾਂ ਪ੍ਰੇਮ ਦੇ ਨਾਲ ਸੱਚੇ ਪਾਤਸ਼ਾਹ ਦਾ ਓਟ ਆਸਰਾ ਲਈਏ। ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀਆਂ ਦੇ ਪਾਵਨ ਪ੍ਰਕਾਸ਼ ਪੁਰਬ ਮਨਾ ਰਹੇ ਆ, ਰਲ ਮਿਲ ਕੇ ਸਾਂਝ ਪਾ ਰਹੇ ਆ। ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ। ਆਓ ਇਸ ਪੜਾਅ ਤੇ ਲਵਾਓ ਹਾਜ਼ਰੀ, ਰਸਨਾ ਕਰੋ ਪਵਿੱਤਰ, ਬੁਲਾਓ ਫਤਿਹ, ਪਾਓ ਫਤਿਹ ਦੀ ਸਾਂਝ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਨੇ ਰਹਿਮਤਾਂ ਕੀਤੀਆਂ ਨੇ ਤੇ ਗੁਰੂ ਦੀ ਸੰਗਤ ਬੈਠੀ ਹੈ, ਪ੍ਰਬੰਧਕ ਵੀਰ ਬੈਠੇ ਨੇ, ਗੁਰੂ ਦੀਆਂ ਸੰਗਤਾਂ ਬੈਠੀਆਂ ਨੇ। ਦੂਜੇ ਪੜਾਅ ਤੇ ਆਪਾਂ ਪਹੁੰਚ ਚੁੱਕੇ ਆ। ਤੇ ਸੱਜਣੋ, ਫਤਿਹ ਬੁਲਾਈ ਹੈ, ਜਿਹੜੀ ਫਤਿਹ ਦੀ ਆਵਾਜ਼ ਹੈ ਬੜੀ ਢਿੱਲੀ ਆਈ ਹੈ। ਫਤਿਹ ਦੀ ਆਵਾਜ਼ ਬਹੁਤ ਢਿੱਲੀ ਆਈ ਹੈ। ਆਪਾਂ ਆਪਣੀਆਂ ਗੱਲਾਂ ਵਿੱਚ ਮਸਤ ਹਾਂ ਤੇ ਕਲਗੀਆਂ ਵਾਲੇ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਤੋਂ ਆਪਣੇ ਪੁੱਤਰ ਕੁਰਬਾਨ ਕੀਤੇ ਨੇ, ਤਾਂ ਸਾਨੂੰ ਇਹ ਫਤਿਹ ਦੀਆਂ ਦਾਤਾਂ ਬਖਸ਼ੀਆਂ ਨੇ। ਸੱਚੇ ਪਾਤਸ਼ਾਹ ਨੇ ਆਪਣਾ ਸਾਰਾ ਕੁਝ ਵਾਰਿਆ, ਸਾਰਾ ਪਰਿਵਾਰ ਵਾਰਿਆ, ਤਾਂ ਮਹਾਰਾਜ ਨੇ ਫਤਿਹ ਦੀਆਂ ਦਾਤਾਂ ਮਿਲੀਆਂ ਨੇ ਗੁਰਸਿੱਖੋ। ਤੇ ਆਪਾਂ ਸੰਗਤ ਵਿੱਚ ਆ ਕੇ ਆਪਣੀਆਂ ਗੱਲਾਂ ਹੀ ਕਰ ਜਾਂਦੇ ਆ, ਗੁਰੂ ਦੀ ਗੱਲ ਤੋਂ ਵਾਂਝੇ ਰਹਿ ਜਾਂਦੇ ਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਡੇ ਸਕੱਤਰ ਸਾਹਿਬ ਉਹਨਾਂ ਵੱਲੋਂ ਸੌ ਲੱਖ ਦਮੜਾ ਢਾਡੀ ਜਥੇ ਨੂੰ ਮਾਣ ਭੇਜ ਕੇ ਨਵਾਜ਼ੀ ਹੈ। ਮਹਾਰਾਜ ਚੜ੍ਹਦੀਆਂ ਕਲਾਂ ਵਿੱਚ ਰੱਖਣ। ਮਸਜਿਦ ਹਜ਼ਰਤ ਆਇਸ਼ਾ ਪਿੰਡ ਮਲਕ, ਉਹਨਾਂ ਵੀਰਾਂ ਵੱਲੋਂ, ਮਸਜਿਦ ਹਜ਼ਰਤ ਆਇਸ਼ਾ ਪਿੰਡ ਮਲਕ ਵੀਰਾਂ ਵੱਲੋਂ ਢਾਡੀ ਜਥੇ ਨੂੰ ਸਪੈਸ਼ਲ ਤੌਰ ਤੇ ਨਾਮ ਭੇਜਿਆ। ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ ਦਾ, ਗੁਰਸਿੱਖੀ ਵਾਲਾ ਜੀਵਨ, ਨਾਮ ਦੀਆਂ ਦਾਤਾਂ, ਸਿੱਖੀ ਦੀਆਂ ਦਾਤਾਂ ਬਖਸ਼ਣਾਓ। ਮੈਂ ਫਤਿਹ ਦੀ ਗੱਲ ਕਰ ਰਿਹਾ ਸੀ, ਫਤਿਹ ਬੁਲਾਈ ਹੈ, ਫਤਿਹ ਦੀ ਆਵਾਜ਼ ਢਿੱਲੀ ਆਈ ਹੈ। ਹੁਣ ਦੁਬਾਰਾ ਫਿਰ ਫਤਿਹ ਬੁਲਾਵਾਂਗੇ ਤੇ ਸਿੱਖੋ ਸਾਡੇ ਨਾਲ ਆਵਾਜ਼ ਵੱਧ ਸੰਗਤ ਦੀ ਹੋਵੇ। ਭੈਣੋ ਧਿਆਨ ਰੱਖਿਓ, ਵੀਰੋ ਧਿਆਨ ਰੱਖਿਓ, ਆਪੋ ਆਪਣੀਆਂ ਗੱਲਾਂ ਛੱਡ ਦਿਓ। ਆਪਾਂ ਹੁਣ ਗੁਰੂ ਦੇ ਦਰਬਾਰ ਵਿੱਚ ਬੈਠੇ ਹਾਂ ਤੇ ਆਪਾਂ ਗੁਰੂ ਦੀ ਗੱਲ ਸੁਣਨੀ ਹੈ। ਇਹ ਗੁਰੂ ਦੀ ਬਾਤ ਨੇ ਸਾਡਾ ਜੀਵਨ ਸਫਲਾ ਬਣਾਉਣਾ। ਆਓ ਰਸਨਾ ਕਰੋ ਪਵਿੱਤਰ, ਲਵਾਓ ਹਾਜ਼ਰੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਨੇ ਰਹਿਮਤਾਂ ਕੀਤੀਆਂ ਨੇ, ਮਿਹਰਾਂ ਕੀਤੀਆਂ ਨੇ। ਗੁਰਸਿੱਖੋ, ਆਪਾਂ ਕੱਲਾ ਕੰਮ ਸਮਝ ਲਿਆ, ਜਿਹੜੀ ਫਤਿਹ ਦੀ ਡਿਊਟੀ ਹੈ ਇਹ ਆਪਾਂ ਗ੍ਰੰਥੀ ਸਿੰਘਾਂ ਨੂੰ, ਰਾਗੀ ਸਿੰਘਾਂ ਨੂੰ, ਢਾਡੀ ਸਿੰਘਾਂ ਨੂੰ ਦੇਤੀ ਹੈ ਵੀ ਇਹ ਜੀ ਤੁਸੀਂ ਬੁਲਾਉਣੀ ਹੈ ਤੇ ਆਪਾਂ ਸਤਿ ਸ੍ਰੀ ਅਕਾਲ।